ਕਿ ਤਾਂ ਕਿਸੇ ਵੀ ਧਾਰਮਿਕ ਗ੍ਰੰਥ ਦੀ ਬੇਅਦਵੀ ਜਿਹੜੀ ਹੁੰਦੀ ਹੈ ਉਹ ਉਹਦੇ ਖਿਲਾਫ ਸਖਤ ਤੋਂ ਸਖਤ ਸਜ਼ਾ ਦਾ ਬਿਲ ਜਿਹੜਾ ਪਾਸ ਕੀਤਾ ਗਿਆ ਇੱਕ ਡਰੱਗਸ ਦੇ ਮਾਮਲੇ ਤੇ ਸਖਤ ਤੋਂ ਸਖਤ ਸਜ਼ਾ ਦਾ ਪ੍ਰਵੀਜ਼ਨ ਰੱਖਿਆ ਗਿਆ ਸੋ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਉਣਾ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਉਣਾ ਸਾਡਾ ਫਰਜ਼ ਹੈ ਇਹ ਸਾਡੀ ਗਰੰਟੀ ਵੀ ਸੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਮੇਰੀ ਅਸੀਂ ਜਦੋਂ ਕਸਬਿਆਂ ਪਿੰਡਾਂ ਜਾਂਦੇ ਸੀ ਤਾਂ ਸਾਡੀਆਂ ਗਰੰਟੀਆਂ ਸੀ ਤੇ ਮੈਨੂੰ ਉਮੀਦ ਹੈ ਕਿ ਲੋਕ ਪੱਕੀ ਫੈਸਲੇ ਹੋਏ ਨੇ ਤੇ ਲੋਕ ਇਸ ਗੱਲ ਤੇ ਖੁਸ਼ ਵੀ ਹੋਣਗੇ ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਲਾ ਜਾਂ ਭਗਵਦ ਗੀਤਾ ਜਾਂ ਕੁਰਾਨ ਸ਼ਰੀਫ ਜਾਂ ਜਿੰਨੇ ਵੀ ਧਾਰਮਿਕ ਗ੍ਰੰਥ ਨੇ ਉਹ ਉਹਦੇ ਉਹਨੂੰ ਕੰਸਲਟਿੰਗ ਕਮੇਟੀ ਚ ਭੇਜ ਕੇ ਅਸੀਂ ਲੋਕਾਂ ਦੀ رائے ਲੈਣੀ ਚਾਹੁੰਦੇ ਆ ਕਿ ਕਾਨੂੰਨ ਨੂੰ ਮਤਲਬ ਕਿਵੇਂ ਹੋਰ ਜ਼ਿਆਦਾ ਵਧੀਆ ਬਣਾ ਸਕੀਏ ਤਾਂ ਕਿ ਅੱਗੇ ਤੋਂ ਕੋਈ ਜਿਹੜਾ ਉਹ ਹਿੰਮਤ ਨਾ ਕਰ ਸਕੇ ਇਸ ਗੱਲ ਦੀ ਕਿਉਂਕਿ ਅਸੀਂ ਕੋਈ 117 ਬੰਦੇ ਬਹਿ ਕੇ ਸ਼ਾਇਦ ਨਾ ਬਣਾ ਸਕੀਓ ਉਹਨਾਂ ਜਿੰਨਾ ਤੇ 3.5 ਕਰੋੜ ਬੰਦਾ ਦੱਸ ਸਕਦਾ ਇਹ ਦੋਵੇਂ ਸਿਮਪਸਮ ਰਸ਼ਨ ਨੂੰ ਲੈ ਕੇ ਵੀ ਚਰਚਾ ਕੀਤੀ ਹੈ ਬਹੁਤ ਸਾਰੇ ਤੁਸੀਂ ਦਾ ਵੀਆਈਪੀ ਜੋ ਜਿਹੜੇ ਲਈਏ ਸੁਧਾਰਾਂ ਮੰਗ ਰਹੇ ਆ ਉਹ ਕਿਹੜੀਆਂ ਨੇ ਵੀਆਈਪੀ ਕਿ ਵੀਆਈਪੀ ਸੁਧਾਰਾਂ ਮੰਗ ਰਹੇ ਨੇ ਜੀ ਉਸ ਦੇ ਅੰਦਰ ਰਹਿੰਦੇ ਜਿਹੜੇ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰਨ ਦੇ ਵਿੱਚ ਜ਼ਿੰਮੇਵਾਰ ਨੇ ਭਾਵੇਂ ਜਿੱਡੇ ਮਰਜੀ ਨੇ ਚਾਹੇ ਉਹ ਪੋਲੀਟਿਕਲ ਲੀਡਰ ਨੇ ਚਾਹੇ ਅਫਸਰ ਨੇ ਵਟਾ ਜਦੋਂ ਉਹ ਫਰੇ ਗਏ ਕੋਈ ਵੀ ਆਈਪੀ ਫੈਸਿਲਿਟੀ ਨਹੀਂ ਉਹਨਾਂ ਨੂੰ ਆਮ ਕੈਦੀਆਂ ਵਾਂਗੂ ਨਾਲ ਬਿਹਵ ਕੀਤਾ